dk boutique ਵਿੱਚ welcome ਜੀ। ਅੱਜ ਸਲਵਾਰ ਨਾਲ ਦਾ ਕੱਪੜਾ ਲਾ ਕੇ ਤੁਹਾਨੂੰ ਆਪਾਂ ਘੇਰੇ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਾ ਕੇ ਦਿਖਾਉਣੇ ਹੈਗੇ। ਤੇ ਆਹ ਦੇਖੋ ਜੀ, ਆਪਣੇ ਪਲੇਨ ਕਲਰ ਦੀ, ਬਲੂ ਕਲਰ ਦੀ ਆਹ ਵੇਖੋ ਜੀ ਸਲਵਾਰ ਹੈਗੀ ਤੇ ਇਹ ਆਪਣਾ ਕੁੜਤੀ ਦਾ ਕੱਪੜਾ ਹੈਗਾ ਤੇ ਇੱਕ ਆਪਾਂ ਨਾ ਵਾਈਟ ਕਲਰ ਦੀ ਆਹ ਵਾਲੀ ਲੈਸ ਲਈ ਹੈਗੀ। ਇਹਦੇ ਨਾਲ ਤੁਹਾਨੂੰ ਆਪਾਂ ਡਿਜ਼ਾਈਨ ਕਰਕੇ ਦਿਖਾਉਣੇ ਹੈਗੇ। ਪਹਿਲਾਂ ਨਾ ਆਪਾਂ 2 ਇੰਚ ਆਹ ਪੱਟੀ ਕੱਟੀ ਹੈ, ਦੋ ਪੱਟੀਆਂ ਕੱਟੀਆਂ ਇੱਕੋ ਜਿਹੀਆਂ ਤੇ ਇਹਦੇ ਤੇ ਯਾਨੀ ਕਿ ਆਪਾਂ ਪੱਟੀਆਂ ਜਿਹੜੀਆਂ ਹੁੰਦੀਆਂ ਆਪਣੇ ਸਲਵਾਰ ਦੇ ਕੱਪੜੇ 'ਚੋਂ ਆਸਾਨੀ ਦੇ ਨਾਲ ਯਾਨੀ ਕਿ ਨਿਕਲ ਆਉਂਦੀਆਂ ਗੀਆਂ, ਵੀ ਬਾਹਲਾ ਆਪਾਂ ਨੂੰ ਇਸ ਤਰ੍ਹਾਂ ਵੀ ਐਕਸਟਰਾ ਕੱਪੜਾ ਲੈਣ ਦੀ ਵੀ ਲੋੜ ਨਹੀਂ ਹੈਗੀ। ਵੀ ਇਸ ਤਰ੍ਹਾਂ ਕਈ ਵਾਰ ਆਪਾਂ ਨੂੰ ਐ ਹੁੰਦਾ ਵੀ ਡਿਜ਼ਾਈਨ ਕਰਨ ਲੱਗ ਗਏ ਆਪਣੀ ਸਲਵਾਰ ਦਾ ਕੱਪੜਾ ਘੱਟ ਜੂਗਾ, ਸਲਵਾਰ ਦਾ ਕੱਪੜਾ ਵੀ ਨਹੀਂ ਘਟਦਾ ਹੈਗਾ, ਕਿਉਂ ਆਪਾਂ 2 ਇੰਚ ਦੀ ਪੱਟੀ ਲਈ ਆ ਵਾਲੀ। ਤੇ 2 ਇੰਚ ਦੀ ਪੱਟੀ ਲੈ ਕੇ ਨਾ ਤੇ ਇਹਨੂੰ ਆਪਾਂ ਨਾ ਇਧਰਲੀ ਸਾਈਡ ਆਪਾਂ ਇੱਥੇ ਸੀਨ ਲਾ ਲਾਂਗੇ। ਸੀਨ ਲਾ ਕੇ ਤੇ ਇਹਨਾਂ ਨੂੰ ਆਪਾਂ ਪੱਟੀਆਂ ਨੂੰ ਸਿੱਧੇ ਕਰ ਲਾਂਗੇ। ਵੀ ਯਾਨੀ ਕਿ ਇਸ ਤਰ੍ਹਾਂ ਸੀਨ ਲਾ ਕੇ ਨਾ ਸਾਈਡ ਸਾਈਡ ਤੇ ਇਹ ਪੱਟੀਆਂ ਦੇ ਤੇ ਇਹਨਾਂ ਨੂੰ ਸਿੱਧੀਆਂ ਕਰਕੇ ਫਿਰ ਮੈਂ ਤੁਹਾਨੂੰ ਅੱਗੇ ਦਿਖਾਉਣੀ ਹੈ ਜੀ। ਤੇ ਸੀਨ ਲਾ ਕੇ ਹੁਣ ਦੇਖੋ ਜੀ ਤੁਸੀਂ ਆਪਾਂ ਜਿਹੜਾ ਜਿਹੜਾ ਨੀਚੇ ਵਾਲਾ ਕੱਪੜਾ ਗਾ, ਯਾਨੀ ਕਿ ਨੀਚੇ ਆਪਾਂ ਇੰਚ ਕੱਪੜਾ ਛੱਡ ਕੇ ਨਿਸ਼ਾਨ ਲਾ ਲਿਆ, ਉੱਪਰ ਆਪਾਂ 3.5 ਇੰਚ ਯਾਨੀ ਕਿ ਛੱਡਿਆ, ਵਿਚਕਾਰਲੀ ਦੂਰੀ 3.5, 3.25 ਇੰਚ ਹੈਗੀ ਤੇ ਚੌਕ ਨਾਲ ਨਾ ਨਿਸ਼ਾਨ ਲਾ ਲਏ ਇਸ ਤਰ੍ਹਾਂ। ਤੇ ਹੁਣ ਆਪਣਾ 4-4 ਇੰਚ ਦੀਆਂ ਜਿਹੜੀਆਂ ਆਪਾਂ ਉਹ ਪੱਟੀਆਂ ਰੈਡੀ ਕੀਤੀਆਂ ਦੂਰੀਆਂ ਕਰਕੇ ਉਹਨਾਂ ਨੂੰ ਪ੍ਰੈਸ ਕਰ ਲਿਆ ਸੀ ਤੇ ਪੱਟੀਆਂ ਜਿਹੜੀਆਂ ਆਪਾਂ ਰੈਡੀ ਕੀਤੀਆਂ ਉਹਨਾਂ ਨੂੰ 4-4 ਇੰਚ ਦੀਆਂ ਕੱਟ ਲਾਂਗੇ। ਸਾਰੀਆਂ ਪੱਟੀਆਂ ਨੂੰ 4-4 ਇੰਚ ਦੀਆਂ ਨਾ ਆਪਾਂ ਕੱਟ ਲਾਂਗੇ। ਆਪਾਂ ਕੁਝ ਕੱਟ ਕੇ ਰੱਖ ਲੀਆਂ, ਇਸ ਤਰ੍ਹਾਂ ਹੀ ਇਹਨਾਂ ਨੂੰ ਸਾਰੀਆਂ ਨੂੰ ਕੱਟ ਲਾਂਗੇ। 4-4 ਇੰਚ ਦੀਆਂ ਮਿਣ ਕੇ ਸਾਰੀ ਆਪਾਂ ਜਿਹੜੀਆਂ ਪੱਟੀਆਂ ਇਹ ਯਾਨੀ ਕਿ ਨਿੱਕੇ ਨਿੱਕੇ ਪੱਟੇ ਟੁਕੜੇ ਕਰ ਲਾਂਗੇ ਇਹਨਾਂ ਦੇ 4-4 ਇੰਚ ਦੇ ਪੱਟੀ ਦੇ। ਬਹੁਤ ਹੀ ਸੌਖਾ ਡਿਜ਼ਾਈਨ ਹੈਗਾ, ਤੁਸੀਂ ਵੀ ਆਸਾਨੀ ਦੇ ਨਾਲ, ਵੈਸੇ ਲੱਗਦਾ ਬਹੁਤ ਸੋਹਣਾ ਹੈਗਾ, ਜਦੋਂ ਬਣ ਗਿਆ ਡਿਜ਼ਾਈਨ ਤੁਸੀਂ ਦੇਖਿਓ ਕਿੰਨਾ ਸੋਹਣਾ ਲੱਗਦਾ ਹੈਗਾ। ਤੇ ਆਹ ਦੇਖੋ ਜੀ, ਹੁਣ ਨਾ ਇਹ ਜਿਹੜਾ ਆਪਾਂ ਨਿਸ਼ਾਨ ਲਾਇਆ ਸੀਗਾ ਚੌਕ ਦੇ ਨਾਲ ਤੇ ਇਹ ਨਿਸ਼ਾਨ ਦੇ ਉੱਪਰ ਹੀ ਰੱਖ ਲਾਂਗੇ ਇਸ ਤਰ੍ਹਾਂ ਪੱਟੀ ਨੂੰ। ਜਿਹੜੀ ਆਪਾਂ ਚੌਕ ਦੇ ਨਾਲ ਨਿਸ਼ਾਨ ਲਾਇਆ, ਤੁਸੀਂ ਇਹਦੇ ਉੱਪਰ ਹੀ ਸੀਨ ਲਾਉਣੀ ਹੈ ਬਿਲਕੁਲ। ਮਸ਼ੀਨ ਦੇ ਨਾਲ ਉੱਪਰ ਆਪਾਂ ਨਾ ਪੱਟੀ ਰੱਖੀ ਚੱਲਾਂਗੇ ਜਮਾਂ ਇਹਦੇ ਉੱਪਰ ਉੱਪਰ, ਜਮਾਂ ਨਾਲ ਜਿਹੜੀਆਂ ਪੱਟੀਆਂ ਨੇ ਉਹ ਬਿਲਕੁਲ ਜਮਾਂ ਨਾਲ ਨਾਲ ਰੱਖਾਂਗੇ ਆਪਾਂ, ਗੈਪ ਨਹੀਂ ਉਹਨਾਂ ਦੇ ਵਿਚਕਾਰ ਪਾਉਣਾ। ਨਾਲ ਨਾਲ ਰੱਖ ਕੇ ਬਿਲਕੁਲ ਹੀ ਆਪਾਂ ਸੀਨ ਲਾ ਲਾਂਗੇ। ਜਿਹੜੀ ਆ ਵੱਧ ਘੱਟ ਜੀ ਹੈਗੀ, ਜਿਹੜੀ ਆਪਣੀ ਵੱਧ ਪੱਟੀਆਂ ਵਧੀ ਜਾਂਦੀਆਂ ਨੇ, ਇਹਨਾਂ ਨੂੰ ਬਾਅਦ ਚ ਆਪਾਂ ਕੱਟ ਲਾਂਗੇ। ਸਾਰੀਆਂ ਪੱਟੀਆਂ ਆਪਾਂ ਇਸ ਤਰ੍ਹਾਂ ਹੀ ਰੱਖ ਕੇ ਨਾ ਤੇ ਸੀਨ ਲਾਈ ਚੱਲਾਂਗੇ। ਨਾਲ ਨਾਲ ਰੱਖ ਕੇ ਨਾ ਆਪਾਂ ਸੀਨ ਲਾ ਲਾਂਗੇ।
ਆਹ ਦੇਖੋ ਜੀ, ਆਪਾਂ ਉਹ ਲਾ ਲਿਆ ਸੀ। ਹੁਣ ਨਾ ਇੱਕ ਆਪਾਂ ਲੈਸ ਜਿਹੜੀ ਰੱਖੀ ਹੈ, ਇਹ ਪਹਿਲਾਂ ਨਾ ਆਪਾਂ ਲੈਸ ਉੱਪਰ ਰੱਖ ਕੇ ਸੀਨ ਲਾ ਲਈ ਸੀ ਤੇ ਇਹਦੇ ਜਿਹੜਾ ਨੀਚੇ ਆਪਾਂ ਨਾ ਪੇਪਰ ਪੇਸਟਿੰਗ ਵੀ ਚਿਪਕਾਈ ਹੈਗੀ ਇਹਦੇ ਨਾਲ, ਨੀਚੇ ਆਪਾਂ ਪ੍ਰੈਸ ਦੇ ਨਾਲ, ਤੇ ਇਹਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਨਾ ਸੀਨ ਇੱਕ ਹੋਰ ਲਾ ਲਾਂਗੇ ਇਸ ਤਰ੍ਹਾਂ, ਯਾਨੀ ਕਿ ਜਿਹੜੀ ਲੈਸ ਆਪਾਂ ਵਿੱਚ ਉਹ ਕਰ ਦਾਂਗੇ। ਇਹਨੂੰ ਵਿੱਚ ਵਿੱਚ ਆਪਾਂ ਨਾ ਇਸ ਤਰ੍ਹਾਂ ਹੀ ਫੋਲਡ ਕਰੀ ਚੱਲਾਂਗੇ। ਵੀ ਵਿੱਚ ਆਪਾਂ ਲੈਸ ਨੂੰ ਅਟੈਚ ਵਿੱਚ ਕਰ ਦਾਂਗੇ। ਹੁਣ ਆ ਦੇਖੋ ਜੀ, ਇੱਧਰਲੀ ਸਾਈਡ ਆਪਾਂ ਨੀਚੇ ਤਾਂ ਲਾਤੀ ਸੀ, ਨੀਚੇ ਆਪਾਂ ਫੋਲਡ ਵੀ ਕਰਤੀ ਸੀ ਉਹ ਨੀਚੇ ਨੂੰ, ਤੇ ਆਪਾਂ ਫਿਰ ਤਰਪਾਈ ਕਰ ਦਾਂਗੇ ਨੀਚੇ ਵਾਲੇ ਸਾਈਡ ਤਾਂ। ਆ ਦੇਖੋ ਜੀ, ਇੱਥੇ ਨਾ ਹੁਣ ਜਿਹੜੀ ਇਹਨੂੰ ਆਪਾਂ ਨਾ ਇਸ ਤਰ੍ਹਾਂ ਫੋਲਡ ਕਰ ਲਾਂਗੇ, ਉਲਟੀ ਸਾਈਡ ਫੋਲਡ ਕਰਕੇ ਜਿਹੜਾ ਆਪਣਾ ਆਹ ਬਲੂ ਕਲਰ ਦਾ ਆਪਣਾ ਧਾਗਾ ਦੀਂਦਾ ਗਾ ਨੀਚੇ, ਇਹਦੇ ਉੱਪਰ ਉੱਪਰ ਹੀ ਬਿਲਕੁਲ ਇਹਦੇ ਉੱਪਰ ਉੱਪਰ ਸੀਨ ਲਾਵਾਂਗੇ, ਜਮਾ ਰੱਖ ਕੇ ਇਹਦੇ ਉੱਪਰ ਉੱਪਰ। ਇਹਨੂੰ ਵਿੱਚ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਜਿਹੜੀ ਯਾਨੀ ਕਿ ਲੈਸ ਹੈਗੀ ਨਾ, ਤੇ ਉਧਰ ਆਪਾਂ ਉੱਪਰ ਰੱਖ ਕੇ ਲਾਈ ਵੀ ਸੀ ਲੈਸ ਜਿਹੜੀ ਆਪਾਂ, ਤੇ ਉਹ ਲੈਸ ਨੂੰ ਵਿੱਚ ਆਪਾਂ ਯਾਨੀ ਕਿ ਉਹ ਕਰ ਲਾਂਗੇ, ਜਮਾ ਵਿੱਚ ਬੰਦ ਕਰ ਦਾਂਗੇ ਇਹਨੂੰ ਲੈਸ ਨੂੰ। ਇਸ ਤਰ੍ਹਾਂ ਫੋਲਡ ਕਰੀ ਚੱਲਾਂਗੇ। ਫੋਲਡ ਕਰਕੇ ਆਪਾਂ ਸੀਨ ਲਾ ਲਾਂਗੇ ਇਹਦੇ। ਆ ਦੇਖੋ ਜੀ, ਆਪਾਂ ਨੀਚੇ ਆਪਾਂ ਲਾ ਲਈ, ਇਹਨੂੰ ਉੱਪਰ ਵੀ ਕਰ ਲਿਆ। ਜੇ ਤੁਹਾਨੂੰ ਜ਼ਰੂਰਤ ਹੋਈ ਤਾਂ ਤੁਸੀਂ ਉੱਪਰ ਟੌਪ ਸਿਉਣ ਲਾ ਸਕਦੇ ਆ, ਪਰ ਆਪਾਂ ਨਹੀਂ ਲਾਉਂਦੇ ਹੈਗੇ ਉੱਪਰ ਇਹਦੇ ਟੌਪ ਸਿਉਣ। ਤੇ ਹੁਣ ਨਾ ਆਪਾਂ ਸੂਈ ਧਾਗਾ ਲਾਵਾਂਗੇ, ਸੂਈ ਧਾਗੇ ਦੇ ਨਾਲ ਯਾਨੀ ਕਿ ਨਾ, ਤੇ ਇਹਦੇ ਉੱਪਰ ਨਾ ਆਪਾਂ ਮੋਤੀ ਲਾਵਾਂਗੇ ਇਸ ਤਰ੍ਹਾਂ ਨਾ। ਜੀ ਆਪਾਂ ਨਾ ਇਸ ਤਰ੍ਹਾਂ ਕਰਾਂਗੇ, ਇਹਨੂੰ ਨਾ ਆਪਾਂ ਇਸ ਤਰ੍ਹਾਂ ਲੈ ਲਾਂਗੇ, ਜਮਾ ਵਿਚਕਾਰੋਂ ਲਵਾਂਗੇ ਇੱਕ ਵਾਰੀ, ਆਪਾਂ ਫਿਰ ਇਸ ਤੋਂ ਵਿਚਕਾਰੋਂ ਇਸ ਤਰ੍ਹਾਂ ਲੈ ਲਾਂਗੇ, ਇਹਨੂੰ ਚੱਕ ਸੂਈ ਦੇ ਨਾਲ ਤੋਪਾ ਚੱਕ ਲਾਂਗੇ। ਫਿਰ ਇਹਨੂੰ ਨਾ ਵਿਚਕਾਰੋਂ ਆਪਾਂ ਜਮੇ ਇਸ ਤਰ੍ਹਾਂ ਇਕੱਠਾ ਕਰ ਲਾਂਗੇ ਸੂਈ ਦੇ ਨਾਲ। ਇਕੱਠਾ ਕਰਕੇ ਇਹਦੇ ਵਿੱਚ ਨਾ ਆਪਾਂ ਇੱਕ ਇੱਕ ਮੋਤੀ ਇਸ ਤਰ੍ਹਾਂ ਮੋਤੀ ਅਟੈਚ ਕਰਾਂਗੇ। ਇਸ ਤਰ੍ਹਾਂ ਸਾਰਿਆਂ ਦੇ ਵਿੱਚ ਤੁਹਾਨੂੰ ਮੋਤੀ ਅਟੈਚ ਕਰਕੇ ਨਾ ਮੈਂ ਫੇਰ ਦਿਖਾਉਣੇ ਆ ਜੀ ਅੱਗੇ ਤੁਹਾਨੂੰ। ਇਸ ਤਰ੍ਹਾਂ ਹੀ।
ਆ ਦੇਖੋ ਜੀ, ਘੇਰੇ ਦਾ ਡਿਜ਼ਾਈਨ ਬਣ ਗਿਆ। ਆਪਾਂ ਨੀਚੇ ਨੇ ਇੱਥੇ ਤਰਪਾਈ ਕਰ ਲਾਂਗੇ। ਤੇ ਕਿੰਨਾ ਸੋਹਣਾ ਘੇਰੇ ਦਾ ਡਿਜ਼ਾਈਨ ਬਣਿਆ। ਤੁਸੀਂ ਵੀ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ ਆਪਦੇ ਸੂਟ ਤੇ, ਘੇਰੇ ਤੇ, ਤੇ ਬਾਹਾਂ ਤੇ ਵੀ ਆਪਾਂ ਇਹੀ ਡਿਜ਼ਾਈਨ ਬਣਾਵਾਂਗੇ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਆਪਣੇ ਡਿਜ਼ਾਈਨ ਕਿਵੇਂ ਦੇ ਲੱਗਦੇ ਹੈਗੇ। ਠੀਕ, thank you, bye bye.